ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੁਆਰਾ ਲਗਾਏ ਗਏ ਟੈਰਿਫ ਕੈਨੇਡੀਅਨਾਂ ਅਤੇ ਅਲਬਰਟਾ ਵਾਸੀਆਂ ਲਈ ਇੱਕ ਗੈਰ-ਵਾਜਬ ਆਰਥਿਕ ਹਮਲਾ ਹਨ। ਇਹ ਉਸੇ ਅਮਰੀਕੀ ਰਾਸ਼ਟਰਪਤੀ ਦੁਆਰਾ ਆਪਣੇ ਪਹਿਲੇ ਕਾਰਜਕਾਲ ਦੌਰਾਨ ਦਸਤਖਤ ਕੀਤੇ ਗਏ ਵਪਾਰ ਸਮਝੌਤੇ ਦੀ ਸਪਸ਼ਟ ਉਲੰਘਣਾ ਨੂੰ ਵੀ ਦਰਸਾਉਂਦੇ ਹਨ। ਇਹ ਟੈਰਿਫ ਅਮਰੀਕੀ ਲੋਕਾਂ ਨੂੰ ਨੁਕਸਾਨ ਪਹੁੰਚਾਉਣਗੇ, ਜਿਸ ਨਾਲ ਬਾਲਣ, ਭੋਜਨ, ਵਾਹਨ, ਰਿਹਾਇਸ਼ ਅਤੇ ਹੋਰ ਬਹੁਤ ਸਾਰੇ ਉਤਪਾਦਾਂ ਦੀ ਲਾਗਤ ਵਧੇਗੀ। ਇਹ ਲੱਖਾਂ ਅਮਰੀਕੀ ਅਤੇ ਕੈਨੇਡੀਅਨ ਨੌਕਰੀਆਂ ਨੂੰ ਵੀ ਨੁਕਸਾਨ ਪਹੁੰਚਾਉਣਗੇ। ਇਹ ਨੀਤੀ ਮੂਰਖਤਾਪੂਰਨ ਅਤੇ ਹਰ ਪੱਖੋਂ ਅਸਫਲਤਾ ਹੈ। ਇਹ ਦੁਨੀਆ ਦੇ ਸਭ ਤੋਂ ਮਜ਼ਬੂਤ ਵਪਾਰਕ ਸਹਿਯੋਗੀਆਂ ਅਤੇ ਭਾਈਵਾਲਾਂ ਵਿਚਕਾਰ ਹੋਣਾ ਚਾਹੀਦਾ ਹੈ। ਅਸੀਂ ਟੈਰਿਫ ਯੁੱਧ ਦੇ ਵਿਚਕਾਰ ਫਸਣ ਦੀ ਬਜਾਏ ਅਮਰੀਕਾ ਨਾਲ ਆਪਸੀ ਲਾਭਦਾਇਕ ਵਪਾਰਕ ਸੌਦਿਆਂ ਤੇ ਕੰਮ ਕਰਨਾ ਪਸੰਦ ਕਰਾਂਗੇ। ਅਲਬਰਟਾ ਸੂਬਾ ਪ੍ਰਧਾਨ ਮੰਤਰੀ ਦੁਆਰਾ ਐਲਾਨੇ ਗਏ ਸੰਘੀ ਜਵਾਬ ਦਾ ਪੂਰਾ ਸਮਰਥਨ ਕਰਦੇ ਹਾਂ। ਮੈਂ ਆਪਣੇ ਕੈਬਨਿਟ ਨਾਲ ਮਿਲ ਕੇ ਇਹਨਾਂ ਗੈਰ ਕਾਨੂੰਨੀ ਟੈਰਿਫਾਂ ਪ੍ਰਤੀ ਅਲਬਰਟਾ ਦੇ ਜਵਾਬ ਤੇ ਚਰਚਾ ਕਰਾਂਗੀ, ਜਿਸ ਦੀ ਅਸੀਂ ਜਨਤਕ ਤੌਰ ਤੇ ਐਲਾਨ ਕਰਾਂਗੇ। ਹੁਣ ਸਮਾਂ ਆ ਗਿਆ ਹੈ ਕਿ ਅਸੀਂ ਇੱਕ ਸੂਬੇ ਅਤੇ ਇੱਕ ਦੇਸ਼ ਵਜੋਂ ਇਕਜੁੱਟ ਹੋਈਏ। ਸਾਨੂੰ ਆਪਣੀ ਸਮੂਹਿਕ ਸ਼ਕਤੀ ਵਿੱਚ ਸਭ ਕੁਝ ਕਰਨਾ ਚਾਹੀਦਾ ਹੈ ਤਾਂ ਜੋ ਸੂਬਾਈ ਵਪਾਰ ਰੁਕਾਵਟਾਂ ਨੂੰ ਤੁਰੰਤ ਹਟਾਇਆ ਜਾ ਸਕੇ ਅਤੇ ਪਾਈਪਲਾਈਨਾਂ ਤੋਂ ਲੈ ਕੇ LNG ਸਹੂਲਤਾਂ ਤੱਕ ਮਹੱਤਵਪੂਰਨ ਖਣਿਜ ਪ੍ਰੋਜੈਕਟਾਂ ਤੱਕ ਦਰਜਨਾਂ ਸਰੋਤ ਪ੍ਰੋਜੈਕਟਾਂ ਦੇ ਨਿਰਮਾਣ ਨੂੰ ਤੇਜ਼ ਕੀਤਾ ਜਾ ਸਕੇ। ਸਾਨੂੰ ਆਪਣੇ ਸਾਰੇ ਊਰਜਾ, ਖੇਤੀਬਾੜੀ ਅਤੇ ਨਿਰਮਿਤ ਉਤਪਾਦਾਂ ਲਈ ਪੂਰੇ ਯੂਰਪ, ਏਸ਼ੀਆ ਅਤੇ ਅਮਰੀਕਾ ਵਿੱਚ ਆਪਣੇ ਵਪਾਰਕ ਸੰਬੰਧਾਂ ਨੂੰ ਮਜ਼ਬੂਤ ਕਰਨਾ ਚਾਹੀਦਾ ਹੈ। ਸਾਨੂੰ ਯਕੀਨੀ ਬਣਾਉਣ ਲਈ ਫੌਜੀ ਖਰਚਿਆਂ ਵਿੱਚ ਵੀ ਭਾਰੀ ਵਾਧਾ ਕਰਨ ਦੀ ਲੋੜ ਹੈ ਕਿ ਅਸੀਂ ਆਪਣੇ ਦੇਸ਼ ਵਾਸੀਆਂ ਦੀ ਰੱਖਿਆ ਕਰ ਸਕੀਏ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੁਆਰਾ ਲਗਾਏ ਗਏ ਟੈਰਿਫ ਕੈਨੇਡੀਅਨਾਂ ਅਤੇ ਅਲਬਰਟਾ ਵਾਸੀਆਂ ਲਈ ਇੱਕ ਗੈਰ-ਵਾਜਬ ਆਰਥਿਕ ਹਮਲਾ ਹਨ। ਇਹ ਉਸੇ ਅਮਰੀਕੀ ਰਾਸ਼ਟਰਪਤੀ ਦੁਆਰਾ ਆਪਣੇ ਪਹਿਲੇ ਕਾਰਜਕਾਲ ਦੌਰਾਨ ਦਸਤਖਤ ਕੀਤੇ ਗਏ ਵਪਾਰ ਸਮਝੌਤੇ ਦੀ ਸਪਸ਼ਟ ਉਲੰਘਣਾ ਨੂੰ ਵੀ ਦਰਸਾਉਂਦੇ ਹਨ। ਇਹ ਟੈਰਿਫ ਅਮਰੀਕੀ ਲੋਕਾਂ ਨੂੰ ਨੁਕਸਾਨ ਪਹੁੰਚਾਉਣਗੇ, ਜਿਸ ਨਾਲ ਬਾਲਣ, ਭੋਜਨ, ਵਾਹਨ, ਰਿਹਾਇਸ਼ ਅਤੇ ਹੋਰ ਬਹੁਤ ਸਾਰੇ ਉਤਪਾਦਾਂ ਦੀ ਲਾਗਤ ਵਧੇਗੀ। ਇਹ ਲੱਖਾਂ ਅਮਰੀਕੀ ਅਤੇ ਕੈਨੇਡੀਅਨ ਨੌਕਰੀਆਂ ਨੂੰ ਵੀ ਨੁਕਸਾਨ ਪਹੁੰਚਾਉਣਗੇ। ਇਹ ਨੀਤੀ ਮੂਰਖਤਾਪੂਰਨ ਅਤੇ ਹਰ ਪੱਖੋਂ ਅਸਫਲਤਾ ਹੈ। ਇਹ ਦੁਨੀਆ ਦੇ ਸਭ ਤੋਂ ਮਜ਼ਬੂਤ ਵਪਾਰਕ ਸਹਿਯੋਗੀਆਂ ਅਤੇ ਭਾਈਵਾਲਾਂ ਵਿਚਕਾਰ ਹੋਣਾ ਚਾਹੀਦਾ ਹੈ। ਅਸੀਂ ਟੈਰਿਫ ਯੁੱਧ ਦੇ ਵਿਚਕਾਰ ਫਸਣ ਦੀ ਬਜਾਏ ਅਮਰੀਕਾ ਨਾਲ ਆਪਸੀ ਲਾਭਦਾਇਕ ਵਪਾਰਕ ਸੌਦਿਆਂ ਤੇ ਕੰਮ ਕਰਨਾ ਪਸੰਦ ਕਰਾਂਗੇ। ਅਲਬਰਟਾ ਸੂਬਾ ਪ੍ਰਧਾਨ ਮੰਤਰੀ ਦੁਆਰਾ ਐਲਾਨੇ ਗਏ ਸੰਘੀ ਜਵਾਬ ਦਾ ਪੂਰਾ ਸਮਰਥਨ ਕਰਦੇ ਹਾਂ। ਮੈਂ ਆਪਣੇ ਕੈਬਨਿਟ ਨਾਲ ਮਿਲ ਕੇ ਇਹਨਾਂ ਗੈਰ ਕਾਨੂੰਨੀ ਟੈਰਿਫਾਂ ਪ੍ਰਤੀ ਅਲਬਰਟਾ ਦੇ ਜਵਾਬ ਤੇ ਚਰਚਾ ਕਰਾਂਗੀ, ਜਿਸ ਦੀ ਅਸੀਂ ਜਨਤਕ ਤੌਰ ਤੇ ਐਲਾਨ ਕਰਾਂਗੇ। ਹੁਣ ਸਮਾਂ ਆ ਗਿਆ ਹੈ ਕਿ ਅਸੀਂ ਇੱਕ ਸੂਬੇ ਅਤੇ ਇੱਕ ਦੇਸ਼ ਵਜੋਂ ਇਕਜੁੱਟ ਹੋਈਏ। ਸਾਨੂੰ ਆਪਣੀ ਸਮੂਹਿਕ ਸ਼ਕਤੀ ਵਿੱਚ ਸਭ ਕੁਝ ਕਰਨਾ ਚਾਹੀਦਾ ਹੈ ਤਾਂ ਜੋ ਸੂਬਾਈ ਵਪਾਰ ਰੁਕਾਵਟਾਂ ਨੂੰ ਤੁਰੰਤ ਹਟਾਇਆ ਜਾ ਸਕੇ ਅਤੇ ਪਾਈਪਲਾਈਨਾਂ ਤੋਂ ਲੈ ਕੇ LNG ਸਹੂਲਤਾਂ ਤੱਕ ਮਹੱਤਵਪੂਰਨ ਖਣਿਜ ਪ੍ਰੋਜੈਕਟਾਂ ਤੱਕ ਦਰਜਨਾਂ ਸਰੋਤ ਪ੍ਰੋਜੈਕਟਾਂ ਦੇ ਨਿਰਮਾਣ ਨੂੰ ਤੇਜ਼ ਕੀਤਾ ਜਾ ਸਕੇ। ਸਾਨੂੰ ਆਪਣੇ ਸਾਰੇ ਊਰਜਾ, ਖੇਤੀਬਾੜੀ ਅਤੇ ਨਿਰਮਿਤ ਉਤਪਾਦਾਂ ਲਈ ਪੂਰੇ ਯੂਰਪ, ਏਸ਼ੀਆ ਅਤੇ ਅਮਰੀਕਾ ਵਿੱਚ ਆਪਣੇ ਵਪਾਰਕ ਸੰਬੰਧਾਂ ਨੂੰ ਮਜ਼ਬੂਤ ਕਰਨਾ ਚਾਹੀਦਾ ਹੈ। ਸਾਨੂੰ ਯਕੀਨੀ ਬਣਾਉਣ ਲਈ ਫੌਜੀ ਖਰਚਿਆਂ ਵਿੱਚ ਵੀ ਭਾਰੀ ਵਾਧਾ ਕਰਨ ਦੀ ਲੋੜ ਹੈ ਕਿ ਅਸੀਂ ਆਪਣੇ ਦੇਸ਼ ਵਾਸੀਆਂ ਦੀ ਰੱਖਿਆ ਕਰ ਸਕੀਏ।